ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਤੁਸੀਂ ਦੇਖਦੇ ਹੋਵੋਗੇ ਅੱਜ ਨਵੀਂ ਜਗ੍ਹਾ ਬੈਠੇ ਆ। ਅੱਜ ਫੇਰ ਮੇਰੀ ਡਿਊਟੀ ਲੱਗੀ ਸਬਜ਼ੀ ਬਣਾਉਣ ਤੇ। ਤੇ ਕਹਿੰਦੇ ਸਬਜ਼ੀ ਤੂੰ ਬਣਾ ਅੱਜ, ਹੋਰ ਕੰਮ ਜੇ ਤੇ ਥੋੜ੍ਹੇ ਜਿਹੇ। ਤੇ ਮੈਂ ਲੱਗਿਆ ਜੀ ਸਬਜ਼ੀ ਬਣਾਉਣ ਅੱਜ। ਤੇ ਅੱਜ ਆਪਾਂ ਸਬਜ਼ੀ ਬਣਾ ਰਹੇ ਹਾਂਗੇ ਆਲੂ ਤੇ ਬਤਾਊਆਂ ਦੀ। ਤੇ ਆਪਾਂ ਨੇ ਕੱਟ ਕੇ ਧੋ ਕੇ ਤਿਆਰ ਕਰ ਲਏ। ਤੇ ਇੱਧਰ ਆਪਣਾ ਲਸਣ ਤੇ ਪਿਆਜ਼ ਕੱਟਿਆ ਪਿਆ, ਨੀਚੇ ਲਸਣ ਹੈ, ਉੱਪਰ ਪਿਆਜ਼ ਹੈ। ਤੇ ਹੁਣ ਆਪਾਂ ਕਰਦੇ ਹਾਂ ਸ਼ੁਰੂ ਸਬਜ਼ੀ ਬਣਾਉਣੀ। ਇੱਧਰ ਅੱਗ ਅਸੀਂ ਬਾਲ ਲਈ, ਆਪਣੇ ਬਿਲਕੁਲ ਦੇਸੀ ਚੁੱਲ੍ਹਾ, ਪਾਥੀਆਂ ਦੀ ਅੱਗ ਚੜ੍ਹ ਰਹੀ ਹੈ ਅੱਗ ਹਜੇ। ਤੇ ਆਪਾਂ ਲੱਗਦੇ ਹਾਂ ਹੁਣ ਸਬਜ਼ੀ ਬਣਾਉਣ। ਤੇ ਸਾਡੇ ਬਲੌਗ ਦੇ ਨਾਲ ਇੱਦਾਂ ਹੀ ਬਣੇ ਰਹੋ। ਵਧੀਆ ਵਧੀਆ ਬਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲਓ ਜੀ, ਤੜਕਾ ਸਾਡਾ ਭੁੱਜ ਗਿਆ, ਲਸਣ, ਪਿਆਜ਼, ਟਮਾਟਰ ਤੇ ਹਰੀ ਮਿਰਚ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਲੂ ਤੇ ਬਤਾਊਂ। ਲਓ ਜੀ, ਲਓ ਜੀ, ਆਪਾਂ ਮਿਕਸ ਕਰਕੇ ਹੁਣ ਇਹਨੂੰ ਇੱਕ ਮਿੰਟ ਇੱਦਾਂ ਸੇਕ ਲਵਾਵਾਂਗੇ ਢੱਕ ਕੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਲੂਣ ਮਿਰਚ ਪਾ ਕੇ ਆਪਾਂ ਪਾਣੀ ਪਾ ਕੇ ਆਪਾਂ ਅੱਜ ਬਣਾਉਣੀ ਗ੍ਰੇਵੀ ਵਾਲੀ ਸਬਜ਼ੀ। ਲਓ ਜੀ, ਦੋ ਮਿੰਟਾਂ ਦੇ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਮਸਾਲੇ। ਸਵਾਦ ਅਨੁਸਾਰ ਨਮਕ, ਕਲਰ ਅਕੋਰਡਿੰਗ ਹਲਦੀ, ਤੇ ਇੱਕ ਚਮਚ ਪਾ ਦਿੰਦੇ ਹਾਂ ਜੀ ਜੀਰਾ, ਸੌਰੀ ਧਨੀਆ ਪਾਊਡਰ, ਤੇ ਥੋੜ੍ਹੀ ਜਿਹੀ ਕਲਰ ਵਾਸਤੇ ਪਾਉਂਦੇ ਹਾਂ ਲਾਲ ਮਿਰਚ। ਹੁਣ ਆਪਾਂ ਇਹਦੇ ਵਿੱਚ ਕਰ ਦਾਂਗੇ ਪਾਣੀ ਐਡ ਥੋੜ੍ਹਾ ਜਿਹਾ, ਇੱਕ ਲੀਟਰ ਆਪਾਂ ਪਾਣੀ ਦਾ ਪਾਇਆ ਵਾ।
ਲਓ ਜੀ, ਹੁਣ ਇਹਨੂੰ ਪੱਕਣ ਦੇਵਾਂਗੇ ਚੰਗੀ ਤਰ੍ਹਾਂ। ਦਿਖਾਵਾਂਗੇ ਤੁਹਾਨੂੰ ਜਦੋਂ ਸਬਜ਼ੀ ਬਣ ਕੇ ਤਿਆਰ ਹੋਊਗੀ। ਦੇਖੋ ਜੀ, ਮੌਸਮ ਕਿਵੇਂ ਹੋ ਰਹੀ, ਕੱਚਾ ਜਿਹਾ ਮੌਸਮ ਹੋ ਗਿਆ, ਪੂਰੇ ਦੀ ਹਵਾ ਚੱਲ ਰਹੀ ਹੈ, ਹੋਰ ਹੀ ਤਰ੍ਹਾਂ ਦਾ ਮੌਸਮ ਜਿਹਾ ਹੋ ਰਿਹਾ ਅੱਜ। ਲਓ ਜੀ, ਆਪਾਂ ਸਬਜ਼ੀ ਧਰਤੀ, ਸਬਜ਼ੀ ਧਰ ਕੇ ਹੁਣ ਆ ਗਏ ਦੁਕਾਨ ਦੇ ਵਿੱਚ ਤੇ ਹੁਣ ਇੱਥੇ ਬੈਠਾਂਗੇ। ਲਓ ਜੀ, ਹੁਣ ਆਪਾਂ ਕਰਾਂਗੇ ਜਿਨ੍ਹਾਂ ਨੇ ਕਮੈਂਟ ਕਰੇ ਨੇ ਉਹਨਾਂ ਦੇ ਨਾਮ ਅਨਾਉਂਸ ਤੇ ਉਹਨਾਂ ਦੇ ਲਗਾਵਾਂਗੇ ਫੋਟੋਆਂ, ਉਹਨਾਂ ਦੇ ਸਕਰੀਨਸ਼ਾਟ, ਮਤਲਬ ਚੈਨਲਾਂ ਦੇ। ਤੇ ਆਪਾਂ ਨੇ ਕੱਲ੍ਹ ਕਿਹਾ ਸੀ ਵੀ ਜਿਹੜਾ ਕੋਈ ਸਭ ਤੋਂ ਵਧੀਆ ਕਮੈਂਟ ਕਰੂਗਾ ਵੀ ਉਹਦੇ ਆਪਾਂ ਕਮੈਂਟ ਦਾ ਵੀ ਸਕਰੀਨਸ਼ਾਟ ਲਗਾਵਾਂਗੇ। ਤਾਂ ਆਪਾਂ ਨੂੰ ਅੱਜ ਸਭ ਤੋਂ ਪਹਿਲਾਂ ਤੇ ਸਾਰਿਆਂ ਤੋਂ ਸੋਹਣਾ ਕਮੈਂਟ ਆਇਆ ਹੈਗਾ ਭੈਣ ਬਲਜੀਤ ਕੌਰ ਦਾ। ਪਹਿਲਾਂ ਤੁਸੀਂ ਉਹਨਾਂ ਦੀ ਡੀਪੀ ਦੇਖ ਸਕਦੇ ਹੋਗੇ ਤੇ ਇਹ ਡੀਪੀ ਉਹਨਾਂ ਦੀ ਬਹੁਤ ਵਧੀਆ, ਨਾਈਸ ਸੁਭਾਅ ਹੈ ਭੈਣ ਮੇਰੀ ਦਾ ਤੇ ਹਰ ਰੋਜ਼ ਆਪਣੇ ਭਰਾ ਨੂੰ ਬਹੁਤ ਐਪਰੀਸ਼ੀਏਟ ਕਰਦੀ ਹੈ। ਤੇ ਇਹ ਹੈਗਾ ਜੀ ਉਹਨਾਂ ਦਾ ਕਮੈਂਟ ਦਾ ਸਕਰੀਨਸ਼ਾਟ, ਉਹ ਵੀ ਤੁਸੀਂ ਦੇਖ ਸਕਦੇ ਹੋਗੇ। ਬਹੁਤ ਸੋਹਣਾ ਕਮੈਂਟ ਕਰਿਆ ਮੇਰੀ ਭੈਣ ਨੇ। ਜਿਉਂਦੀ ਵਸਦੀ ਰਹਿ ਭੈਣੇ, ਵਾਹਿਗੁਰੂ ਤੈਨੂੰ ਤਰੱਕੀਆਂ ਦੇਵੇ, ਤੰਦਰੁਸਤੀ ਬਖਸ਼ੇ। ਬਹੁਤ ਸੋਹਣਾ ਕਮੈਂਟ ਤੁਸੀਂ ਕੀਤਾ ਹੈਗਾ। ਤੇ ਦੂਸਰਾ ਕਮੈਂਟ ਆਪਾਂ ਨੂੰ ਕੀਤਾ ਹੈਗਾ ਜੀ, ਆਪਾਂ ਨੂੰ ਅੱਗੇ ਵੀ ਕਮੈਂਟ ਕਰਦੇ ਨੇ, ਉਹ ਵੀ ਬਹੁਤ ਸੋਹਣੇ ਸੋਹਣੇ ਬਲੌਗ ਬਣਾਉਂਦੇ ਨੇ। ਬਾਈ ਦਾ ਨਾਂ ਹੈਗਾ ਇਹ ਚੈਨਲ ਦਾ ਗਰੇਵਾਲ ਪੰਜਾਬੀ ਟਰੈਵਲ। ਬਹੁਤ ਸੋਹਣਾ ਚੈਨਲ ਹੈ, ਬਹੁਤ ਸੋਹਣੇ ਬਲੌਗ ਨੇਗੇ, ਪਰਿਵਾਰਕ ਬਲੌਗ ਨੇ ਤੇ ਬਹੁਤ ਸੋਹਣਾ ਬਾਈ ਬਲੌਗ ਬਣਾਉਂਦਾ, ਤੁਸੀਂ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਉਹਨਾਂ ਦੇ ਨੂੰ। ਤੇ ਆਪਾਂ ਨੂੰ ਤੀਜਾ ਬਲੌਗ, ਸੌਰੀ, ਕਮੈਂਟ ਆਇਆ ਹੈਗਾ ਜੀ ਬਬਲੂ ਸਿੰਘ ਦਾ। ਇਹ ਵੀ ਹਰ ਰੋਜ਼ ਆਪਾਂ ਨੂੰ ਕਮੈਂਟ ਕਰਦੇ ਨੇ, ਬਹੁਤ ਵਧੀਆ ਲੱਗਦਾ ਹੈ ਤੇ ਇੱਦਾਂ ਹੀ ਕਮੈਂਟ ਕਰਦੇ ਰਹੋ, ਬਹੁਤ ਸੋਹਣਾ ਲੱਗਦਾ ਜਦੋਂ ਤੁਸੀਂ ਕਮੈਂਟ ਕਰਦੇ ਹੋ, ਵਧੀਆ ਲੱਗਦਾ ਹੈਗਾ ਤੇ ਇੱਦਾਂ ਹੀ ਹਰ ਰੋਜ਼ ਕਮੈਂਟ ਕਰਦੇ ਰਹੋ। ਤੇ ਤੀਸਰਾ ਆਪਾਂ ਨੂੰ ਕਮੈਂਟ ਆਇਆ ਹੈਗਾ ਜੀ ਇੱਕ ਹੋਰ ਭੈਣ ਦਾ, ਤੇਜਪਾਲ ਕੌਰ। ਇਹ ਵੀ ਪਹਿਲਾਂ ਵੀ ਕਮੈਂਟ ਕਰਦੇ ਨੇ, ਅੱਜ ਫੇਰ ਇਹਨਾਂ ਨੇ ਕਮੈਂਟ ਕਰਿਆ, ਬਹੁਤ ਵਧੀਆ ਲੱਗਿਆ। ਧੰਨਵਾਦ ਭੈਣ ਤੇਜਪਾਲ ਕੌਰ ਤੇ ਧੰਨਵਾਦ ਸਾਰੇ ਵੀਰਾਂ ਦਾ ਤੇ ਭੈਣਾਂ ਦਾ ਜਿੰਨੇ ਜਿਹੜੇ ਇੰਨੇ ਇੰਨੇ ਪਿਆਰੇ ਪਿਆਰੇ ਕਮੈਂਟ ਕਰਦੇ ਨੇ, ਬਹੁਤ ਵਧੀਆ ਲੱਗਦਾ ਹੈਗਾ, ਪੜ੍ਹ ਕੇ ਮਨ ਨੂੰ ਖੁਸ਼ੀ ਮਿਲਦੀ ਹੈ, ਹੈ ਨਾ। ਤੇ ਮੈਨੂੰ ਉਮੀਦ ਹੈ ਜਦੋਂ ਮੈਂ ਤੁਹਾਡੇ ਅਨਾਉਂਸ ਕਰਦਾ ਨਾਮ ਤੇ ਤੁਹਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੋਊਗੀ। ਇਹ ਵੀ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਕਿਵੇਂ ਦਾ ਲੱਗਦਾ। ਤੇ ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਕਮੈਂਟ ਕਰਦੇ ਹੋ ਤੇ ਬਹੁਤ ਖੁਸ਼ੀ ਹੁੰਦੀ ਹੈ। ਤੇ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਵੀ ਕਮੈਂਟ ਕਰੇ ਨੇ, ਬਹੁਤ ਵਧੀਆ ਲੱਗਿਆ। ਲਓ ਜੀ, ਹੋ ਗਈ ਦੁਪਹਿਰ, ਆਪਣਾ ਟਾਈਮ ਚਾਹ ਦਾ ਤੇ ਆ ਕੇ ਬੈਠ ਗਿਆ ਧੁੱਪੇ, ਸੌਰੀ, ਵਿਹੜੇ ਦੇ ਵਿੱਚ। ਧੁੱਪੇ ਤਾਂ ਹੁਣ ਰੁੱਤ ਗਈ, ਧੁੱਪ ਤੋਂ ਤਾਂ ਡਰ ਲੱਗਦਾ ਹੁਣ। ਹੁਣ ਆਪਾਂ ਬੈਠ ਗਏ ਹਾਂ ਵਿਹੜੇ ਦੇ ਵਿੱਚ। ਇਹ ਪਾਈ ਪਈ ਸ਼ੱਕਰ ਸੁੱਕਣੀ ਤੇ ਇੱਕ ਮੰਜਾ ਉੱਧਰ ਪਾਇਆ ਹੋਇਆ।
ਸ਼ੱਕਰ ਲੈ ਕੇ ਆਏ ਤੇ ਤੇ ਉਹਨੂੰ ਸੁਕਾ ਕੇ ਹੁਣ ਸਾਂਭ ਦਾਂਗੇ, ਫਿਰ ਜ਼ਰੂਰਤ ਨਹੀਂ ਨਾ ਖਰਾਬ ਹੋਵੇ। ਜੇ ਗਿੱਲੀ ਸਾਂਭਦੇ ਫਿਰ ਖਰਾਬ ਹੋ ਜਾਂਦੀ ਹੈ। ਹੁਣ ਤਿੰਨ ਚਾਰ ਦਿਨ ਧੁੱਪ ਦੇ ਵਿੱਚ ਰੱਖਾਂਗੇ ਇੱਦਾਂ, ਚੰਗੀ ਤਰ੍ਹਾਂ ਸੁੱਕ ਜੂਗੀ। ਇਹ ਦੇਖੋ ਆਪਣੀ ਫੁਲਵਾੜੀ, ਬਹੁਤ ਪਿਆਰੇ ਪਿਆਰੇ ਫੁੱਲ ਨੇ। ਚਲੋ ਜੀ, ਹੁਣ ਚਾਹ ਪਾਣੀ ਪੀਂਦੇ ਹਾਂ, ਘੰਟਾ ਆਰਾਮ ਕਰਦੇ ਹਾਂ, ਫਿਰ ਫਿਰ ਦੁਕਾਨ 'ਚ ਹੀ ਚੱਲਣਾ। ਤੇ ਲਓ ਜੀ, ਅੱਜ ਮੰਜਿਆਂ ਦੇ ਉੱਤੇ ਸ਼ੱਕਰ ਪਾਤੀ ਤੇ ਆਪਣੇ ਬੈਠਣ ਲਈ ਸਿਰਫ ਕੁਰਸੀ ਵੀ ਉਰੇ ਹੈ। ਦੁਕਾਨ 'ਚ ਵੀ ਕੁਰਸੀ 'ਤੇ ਬੈਠੇ ਤੇ ਉਰੇ ਵੀ ਕੁਰਸੀ 'ਤੇ ਹੀ ਬੈਠਣਾ ਪਊਗਾ, ਕਿਉਂਕਿ ਮੰਜੇ ਦੋਹੇ ਹੋ ਗਏ। ਦੂਸਰੇ ਮੰਜੇ ਆਪਣੇ ਅੰਦਰ ਖੜ੍ਹੇ ਆ, ਬਾਹਰ ਹੈ ਨਹੀਂ ਗਾ ਕੋਈ। ਬਾਹਰ ਦੋ ਹੀ ਮੰਜੇ ਬੈਠਣ ਖਾਤਰ, ਉਹਨਾਂ 'ਤੇ ਇੱਕ ਸ਼ੱਕਰ ਪਾਤੀ। ਲਓ ਜੀ, ਅਚਾਰ ਨਾਲ ਖਾਂਦੇ ਹਾਂ ਹੁਣ ਰੋਟੀਆਂ ਦੁਪਹਿਰੇ ਤੇ ਨਾਲ ਪੀਂਦੇ ਚਾਹ। ਇੱਧਰ ਚਾਹ ਪਈ ਆਪਣੀ। ਲਓ ਜੀ, ਜੇ ਆਪਾਂ ਦੁਕਾਨ ਦੀ ਬਜਾਏ ਇੱਥੇ ਹੀ ਬੈਠੇ ਆਂਗੇ, ਕਿਉਂਕਿ ਉਰੇ ਹਵਾ ਬਹੁਤ ਸੋਹਣੀ ਆਉਂਦੀ ਹੈ ਤੇ ਅੰਦਰ ਹਵਾ ਨਹੀਂ ਲੱਗਦੀ, ਬਹੁਤ ਗਰਮੀ ਹੈਗੀ ਅੰਦਰ, ਫਿਰ ਪੱਖਾ ਲਗਾਉਣਾ ਪੈਂਦਾ ਹੈ ਨਾ। ਤੇ ਪੱਖੇ ਨਾਲੋਂ ਚੰਗਾ ਵੀ ਆਪਾਂ ਥੋੜ੍ਹੇ ਕੁਦਰਤੀ ਹਵਾ ਦੇ ਵਿੱਚ ਵੱਧ ਬੈਠੀਏ। ਤੇ ਅੱਜ ਫਿਰ ਮੈਂ ਅੰਦਰ ਹੁਣ ਗਿਆ ਹੀ ਨਹੀਂ, ਇੱਥੇ ਹੀ ਬੈਠੇ ਆਪਾਂ। ਦੁਕਾਨ ਵੀ ਆਤੀ ਲੱਗ ਗਈ ਆਪਣੇ, ਤੇ ਜੇ ਕੋਈ ਆਊ ਉੱਠ ਕੇ ਦੁਕਾਨ ਦੇ ਵਿੱਚ ਹੋ ਜਾਂਗੇ, ਨਹੀਂ ਫਿਰ ਆਪਾਂ ਇੱਥੇ ਬੈਠੇ ਆਰਾਮ ਨਾਲ। ਹਵਾ ਆਉਂਦੀ ਹੈ ਬਹੁਤ ਸੋਹਣੀ, ਠੰਡੀ ਠੰਡੀ ਹਵਾ ਆਉਂਦੀ ਹੈ। ਲਓ ਜੀ, ਹੁਣ ਅਸੀਂ ਆਏ ਤੇ ਟਾਇਲ ਫੈਕਟਰੀ 'ਚ, ਥੋੜ੍ਹੀਆਂ ਜਿਹੀ ਇੱਟਾਂ ਦੀ ਜ਼ਰੂਰਤ ਸੀ ਘਰੇ, ਲੋਕ ਟਾਇਲ। ਆਹ ਕੌਣ ਆ ਗਿਆ ਜੀ? ਦੱਸੋ ਕੌਣ ਹੋ ਤੁਸੀਂ?
ਪਤਾ ਨਹੀਂ।
ਦੱਸੋ ਕੌਣ ਹੋ?
ਸਾਨੂੰ ਨਹੀਂ ਪਤਾ।
ਨਾਮ ਦੱਸੋ ਕੀ ਹੈ ਤੁਹਾਡਾ?
ਆਸਾ।
ਹੂੰ?
ਆਸਾ।
sparsh? ਹੂੰ?
ਆਸਾ।
ਕਿਹੜਾ sparsh? ਕਿਹੜਾ sparsh? ਕਿੱਥੋਂ ਆਇਆ ਤੂੰ?
ਬੜ ਬੜ।
ਬਰਡਵਾਲ ਤੋਂ। ਪੂਰਾ ਨਾਮ ਕੀ ਹੈਗਾ?
sparsh Singh Dhindsa.
sparsh Singh Dhindsa. ਹੋਏ ਆਓਗੇ।
ਮੈਂ ਤਾਂ ਇੱਥੇ ਨਾਨਕੇ ਆਇਆ ਆਪਦੇ।
ਤੇਰੇ ਨਾਨਕੇ ਨੇ ਉਰੇ? ਕਿੰਨਾ ਦੇ ਘਰੇ?
ਸਭ ਕੇ ਘਰੇ।
ਰੇਸ਼ਮ ਕੇ ਘਰੇ? ਰੇਸ਼ਮ ਕੌਣ ਹੈਗਾ?
ਤੂੰ।
ਮੈਂ?
ਮੋਟਿਆ।
ਤੇਰੇ। ਲਓ ਜੀ, ਸ਼ਾਮ ਹੋ ਗਈ ਹੈ ਬਿਲਕੁਲ, ਤੇ ਹੁਣ ਆਪਾਂ ਬਲੌਗ ਦਾ ਇੱਥੇ ਹੀ ਕਰ ਦਿਆਂਗੇ ਐਂਡ। ਤੇ ਉਮੀਦ ਹੈ ਕਿ ਤੁਹਾਨੂੰ ਅੱਜ ਦਾ ਸਾਡਾ ਬਲੌਗ ਜ਼ਰੂਰ ਪਸੰਦ ਆਊਗਾ, ਤੇ ਜੇ ਪਸੰਦ ਆਇਆ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਤੇ ਵਧੀਆ ਵਧੀਆ ਬਲੌਗ ਦੇਖਣ ਲਈ ਚੈਨਲ ਨੂੰ ਫੋਲੋ ਵੀ ਜ਼ਰੂਰ ਕਰ ਲਿਓ। ਜੇ ਫੇਸਬੁੱਕ ਤੇ ਦੇਖਦੇ ਹੋ, ਜੇ YouTube ਤੇ ਦੇਖਦੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇੱਕ ਗੱਲ ਹੋਰ, ਕਮੈਂਟ ਜ਼ਰੂਰ ਕਰਿਓ। ਆਪਾਂ ਹਰ ਰੋਜ਼ ਹੁਣ ਜੋ ਵੀ ਵਧੀਆ ਵਧੀਆ ਕਮੈਂਟ ਕਰਦੇ ਨੇ, ਉਹਨਾਂ ਦੇ ਸਕਰੀਨਸ਼ਾਟ ਲਗਾਉਂਦੇ ਚੈਨਲ ਦੇ ਤੇ ਨਾਮ ਬੋਲਦੇ ਹਾਂ। ਤੇ ਜਿਹੜੇ ਵਧੀਆ ਵਧੀਆ ਕਮੈਂਟ ਕਰਨਗੇ ਜਾਂ ਕੋਈ ਵਧੀਆ ਜਾਣਕਾਰੀ ਦੇਣਗੇ ਨਾ, ਜਾਂ ਕੋਈ ਸਲਾਹ ਦੇਣਗੇ ਵਧੀਆ, ਤੇ ਆਪਾਂ ਉਹਨਾਂ ਦੇ ਕਮੈਂਟ ਦਾ ਵੀ ਸਕਰੀਨਸ਼ਾਟ ਨਾਲ ਲਗਾਇਆ ਕਰਾਂਗੇ। ਤੇ ਅੱਜ ਵੀ ਇੱਕ ਭੈਣ ਨੇ ਬਹੁਤ ਸੋਹਣਾ ਕਮੈਂਟ ਕਰਿਆ ਤੇ ਉਹਨਾਂ ਦਾ ਆਪਾਂ ਨੇ ਸਕਰੀਨਸ਼ਾਟ ਲਗਾਇਆ ਨਾਲ। ਸੋ ਬੇਨਤੀ ਹੈ, ਜ਼ਰੂਰ ਕਮੈਂਟ ਵੱਧ ਤੋਂ ਵੱਧ ਕਰਿਆ ਕਰੋ ਤੇ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਬਲੌਗ ਨੂੰ ਪੂਰਾ ਦੇਖ ਲਿਆ ਕਰੋ। ਤੇ ਆਪਾਂ ਨੂੰ ਸਪੋਰਟ ਦੀ ਤੁਹਾਡੀ ਦੀ ਬਹੁਤ ਜ਼ਰੂਰਤ ਹੈਗੀ। ਹੱਥ ਬੰਨ੍ਹ ਕੇ ਬੇਨਤੀ, ਜ਼ਰੂਰ ਵੱਧ ਤੋਂ ਵੱਧ ਬਲੌਗ ਨੂੰ ਦੇਖਿਓ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਹੋਰ ਇੱਕ ਨਵਾਂ ਬਲੌਗ ਲੈ ਕੇ ਘੈਂਟ ਜਿਹਾ। ਤੇ ਅੱਜ ਦੇ ਬਲੌਗ ਦਾ ਇੱਥੇ ਐਂਡ ਕਰਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।